ਲਓ ਜੀ, ਮੈਂ ਬੁਰਜ ਕੋਟੀਆ ਪਿੰਡ ਤੋਂ ਪੁਲ, ਜਿਹੜਾ ਪੁਲ ਸੀ ਉਹ ਸਾਹਮਣੇ, ਉਹਨੂੰ ਪਾਰ ਕਰਕੇ ਮੁੜ ਗਿਆ। ਤੇ ਮੈਂ ਅਸਲ 'ਚ ਇੱਕ ਉੱਪਰ ਕਿਲ੍ਹਾ ਬਣਿਆ ਹੋਇਆ, ਬੁਰਜ ਉਹਨੂੰ ਕਹਿੰਦੇ ਆ, ਜਿਹਦੇ ਨਾਂ ਤੇ ਇਹ ਪਿੰਡ ਦਾ ਨਾਮ ਬੁਰਜ ਕੋਟੀਆ ਪਿਆ, ਉਹ ਦੇਖਣਾ ਪਹਿਲਾਂ। ਉਹ ਤੋਂ ਬਾਅਦ ਫਿਰ ਤੁਹਾਨੂੰ ਵਾਟਰਫਾਲ ਦਿਖਾਵਾਂਗੇ, ਫਿਰ ਇਸੇ ਰਸਤੇ ਵਾਪਸ ਆਉਣਾ ਪੈਣਾ। ਤੇ ਹੁਣ ਹਲੇ ਉੱਪਰ ਜਾਣਾ, ਟਿੱਲੇ ਤੇ ਚੜ੍ਹਾਈ ਹੈ, ਤੇ ਤੁਹਾਨੂੰ ਮਿਲਦੇ ਆ। ਇੱਥੇ ਲੋਕਲ ਤੋਂ ਮੈਂ ਪਤਾ ਕਰਿਆ ਸੀ, ਉਹ ਕਹਿੰਦੇ ਇਹ ਰੋਡ ਸਿੱਧੀ ਉੱਥੇ ਹੀ ਜਾਂਦੀ ਹੈ। ਇੱਕ ਮਿੰਟ, ਜੰਪ ਆ ਗਿਆ। ਤੇ ਆਹ ਰੋਡ ਹੈ ਜੀ, ਆਹ ਪਿੰਡ ਹੈ ਬੁਰਜ ਕੋਟੀਆਂ, ਤੇ ਇਹਦੇ ਥਾਈਂ ਆਪਾਂ ਉੱਪਰ ਜਾਂਦੇ। ਚੜ੍ਹਾਈ ਪੂਰੀ ਹੈ, ਜ਼ੋਰ ਲੱਗ ਰਿਹਾ ਤੇ ਉੱਪਰ ਜਾ ਕੇ ਤੁਹਾਨੂੰ ਮਿਲਦਾ। ਵੀਡੀਓ ਦੇ ਵਿੱਚ ਸਾਨੂੰ ਲੱਗ ਨਹੀਂ ਰਿਹਾ ਨਾ, ਪਰ ਇਹ ਸਿੱਧੀ ਉੱਪਰ ਉੱਚੀ ਚੜ੍ਹਾਈ ਹੈ ਜਿਹੜੀ ਉੱਪਰ ਜਾ ਰਹੀ ਹੈ। ਤੇ ਇੰਨਾ ਕੁ ਪੈਂਡਾ ਥੋੜ੍ਹਾ ਪੈਦਲ ਪਾਰ ਕਰਦੇ ਹਾਂ, ਉਹ ਤੋਂ ਬਾਅਦ ਫਿਰ ਸਾਈਕਲ ਤੇ ਬੈਠਾਂਗੇ। ਹਾਂ, ਪਿੱਛੇ ਜਿਹੜਾ ਰਾਹ ਹੈ, ਇਹ ਜਾ ਰਿਹਾ ਜੀ ਉੱਪਰ ਟਿੱਲੇ ਨੂੰ। ਸਿੱਧੀ ਚੜ੍ਹਾਈ ਹੈ, ਸਿੱਧਾ ਰਾਹ ਹੈ ਇਹ। ਤੇ ਸਾਈਕਲ ਤੇ ਮੁਸ਼ਕਲ ਹੈ ਕਿਉਂਕਿ ਮੇਰੇ ਸਾਈਕਲ ਨੂੰ ਗੇਅਰ ਹੈ ਨਹੀਂ, ਤੇ ਪੈਦਲ ਚੜ੍ਹਾਈ ਕਰਾਂਗੇ, ਉੱਤੇ ਜਾਵਾਂਗੇ ਤੇ ਉੱਤੇ ਫਿਰ ਤੁਹਾਨੂੰ ਉਹ ਕਿਲ੍ਹਾ ਦਿਖਾਉਂਦੇ ਹਾਂ, ਉਹ ਬੁਰਜ ਦਿਖਾਉਂਦੇ ਹਾਂ ਜਿਹਦੇ ਨਾਂ ਤੇ ਇਸ ਪਿੰਡ ਦਾ ਨਾਮ ਬੁਰਜ ਕੋਟੀਆ ਪਿਆ। ਇਸ ਪਾਸੇ ਪਿੱਛੋਂ ਆਇਆ ਮੈਂ, ਆਹ ਪਿੱਛੇ ਪਿੰਡ ਖਤਮ ਹੋ ਜਾਂਦਾ ਹੈ ਤੇ ਉਹ ਤੋਂ ਬਾਅਦ ਇਹ ਸਾਰਾ ਨਿਰਾ ਸੁੱਕਾ ਹੀ ਜੰਗਲ ਪਿਆ ਪਿੱਛੇ। ਪੈਦਲ ਜਾ ਰਿਹਾ ਜੀ, ਕਿਉਂਕਿ ਸਾਈਕਲ ਸਿੱਧੀ ਚੜ੍ਹਾਈ ਹੋਣ ਕਰਕੇ ਮੁਸ਼ਕਲ ਹੈ ਕਿ ਚੜ੍ਹੂਗਾ। ਜੇ ਗੇਅਰਾਂ ਵਾਲਾ ਸਾਈਕਲ ਹੁੰਦਾ, ਉਹ ਵੀ ਲੈ ਲਾਂਗੇ ਜਲਦੀ, ਤੇ ਫਿਰ ਤਾਂ ਆਪਾਂ ਹੌਲੀ ਹੌਲੀ ਪੈਡਲ ਮਾਰਦਿਆਂ ਨੇ ਉੱਪਰ ਚੜ੍ਹ ਜਾਣਾ ਸੀ। ਇੱਧਰ ਲੋਕਾਂ ਦੇ ਖੇਤ ਵੀ ਨੇ ਤੇ ਨਾਲ ਵਸਿਆ ਆਹ ਸਾਹਮਣੇ ਪਹਾੜ ਦਾ ਜੰਗਲ। ਇਹਨੂੰ ਸ਼ਾਇਦ ਨਾਡਾ ਸਾਹਿਬ ਦੀ ਜਿਹੜੀ ਪਹਾੜ ਹੈ, ਉਹਨਾਂ ਦੀ ਬੈਕ ਲੱਗਦੀ ਹੈ। ਤੇ ਸੋ ਵੈਸੇ ਥੋੜ੍ਹਾ ਰਹਿ ਗਿਆ। ਆਹ ਸਾਹਮਣੇ ਆ ਗਿਆ ਜੀ ਬੁਰਜ, ਜਿਹਦੇ ਨਾਂ ਤੇ ਪਿੰਡ ਦਾ ਨਾਮ ਪਿਆ। ਤੇ ਇਹ ਕਿਲ੍ਹਾ ਬਣਿਆ ਹੋਇਆ ਇੱਥੇ, ਕਿ ਹੋਰ ਕੋਈ ਇਹਦੇ ਨਾਲ ਦਾ ਇੱਥੇ ਕੋਈ ਬਿਲਡਿੰਗ ਹੋਰ ਬਣੀ ਨਹੀਂ ਹੋਈ। ਹੋ ਸਕਦਾ ਕਿ ਇਹ ਕੋਈ ਵੱਡੇ ਕਿਲ੍ਹੇ ਦੀ ਇੱਕ ਪਾਸਾ ਹੋਵੇ, ਵੱਡੇ ਕਿਲ੍ਹੇ ਦਾ ਕਾਰਨਰ ਹੋਵੇ ਇਹ। ਤੇ ਇੱਥੇ ਆਏ, ਕਾਫੀ ਚੜ੍ਹਾਈ ਸੀ, ਮੈਂ ਤਕਰੀਬਨ ਸਾਈਕਲ ਤੇ ਨਹੀਂ, ਪੈਦਲ ਹੀ ਉੱਪਰ ਆਇਆ। ਤੇ ਇੱਧਰ ਵੀ ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ ਇਹਦੇ ਨਾਲ ਹੋ ਰਿਹਾ ਕਿਸੇ ਦੇ। ਇਹੀ ਹੈ ਬਸ, ਹੁਣ ਖੰਡਰ ਬੀਆਬਾਨ ਇਹ ਬਣਿਆ ਹੋਇਆ, ਸਾਂਭ ਸੰਭਾਲ ਇਹਦੀ ਕੋਈ ਹੈ ਨਹੀਂ। ਤੇ ਡਿਸਟ੍ਰਿਕਟ ਪੰਚਕੂਲਾ 'ਚ ਪੈਂਦਾ ਹੈ। ਚੰਡੀ ਮੰਦਰ ਤੋਂ ਇਹਦਾ ਰਸਤਾ ਮੁੜਦਾ ਰਾਈਟ ਸਾਈਡ ਨੂੰ ਬੁਰਜ ਕੋਟੀਆਂ, ਤੇ ਉੱਥੋਂ ਤਕਰੀਬਨ 2 ਕੁ ਕਿਲੋਮੀਟਰ ਉੱਪਰ ਹਾਈਟ ਤੇ ਆ ਕੇ ਇਹ ਜਿਹੜਾ ਬੁਰਜ ਬਣਿਆ ਹੋਇਆ। ਤੇ ਆਸੇ-ਪਾਸੇ ਘੁੰਮ ਕੇ ਇਹਨੂੰ ਵੇਖਦੇ ਹਾਂ। ਫਿਲਹਾਲ ਮੈਂ ਸਾਈਕਲ ਕਿਤੇ ਸਾਈਡ ਤੇ ਲਾਣਾ। ਕਿਲ੍ਹਾ ਇਸ ਪਾਸੋਂ ਢਹਿ ਢੇਰੀ ਹੋਇਆ ਕਿਲ੍ਹਾ ਇਹ। ਰਸਤਾ ਇਹਦੇ ਅੰਦਰ ਜਾਣ ਦਾ ਕੋਈ ਹੈ ਨਹੀਂ, ਤੇ ਵੈਸੇ ਵੀ ਇਹ ਹੁਣ ਖੰਡਰ ਬਣ ਚੁੱਕਿਆ। ਤੇ ਉਤਲੇ ਪਾਸੇ ਆਪਾਂ ਚੜ੍ਹ ਕੇ ਇੱਧਰੋਂ ਨਿਗਾਹ ਮਾਰੀਏ ਤਾਂ ਇਹ ਤਾਂ ਇਸ ਤਰ੍ਹਾਂ ਦਾ ਅੰਦਰੋਂ।
ਜੇ ਅੰਦਰ ਵੈਸੇ ਕੁਛ ਨਹੀਂ, ਬੀਆਬਾਨ ਹੈ ਅੰਦਰ। ਜੇ ਆਪਾਂ ਨੂੰ ਦੇਖਣਾ ਵੀ ਪਿਆ ਤੇ ਮੈਂ ਕੋਸ਼ਿਸ਼ ਕਰਦਾ ਇੱਥੋਂ ਚੜ੍ਹ ਕੇ ਆਹ ਉੱਪਰ ਚੜ੍ਹਨਾ ਪੈਣਾ ਤੇ ਉੱਪਰੋਂ ਨਜ਼ਰ ਆਏਗਾ ਜਿਹੜਾ ਇਹਦਾ ਅੰਦਰ ਦਾ ਪੋਰਸ਼ਨ ਹੈ ਉਹ ਚੀਜ਼। ਤੇ ਕੋਸ਼ਿਸ਼ ਕਰਦਾ, ਕੋਈ ਹੈ ਨਹੀਂ, ਮੈਂ ਕਿਸੇ ਨੂੰ ਆਪਣਾ ਫੋਨ ਫੜਾਉਣਾ ਸੀ ਕਿ ਉਹ ਸਾਨੂੰ ਵੀ ਅੰਦਰੋਂ ਚੀਜ਼ਾਂ ਦਿਖਾ ਸਕਦਾ। ਫਿਲਹਾਲ ਪਹਿਲਾਂ ਇੱਧਰੋਂ ਘੁੰਮ ਕੇ ਵੇਖਦੇ ਹਾਂ ਇਸ ਪਾਸੇ। ਚਾਰੇ ਪਾਸੇ ਗੋਲ ਹੈ ਇਹ, ਤੇ ਹੋ ਸਕਦਾ ਕਿ ਉਸ ਟਾਈਮ ਦੇ ਵਿੱਚ ਇਹਦੇ ਉੱਪਰ ਖੜ੍ਹ ਕੇ ਥੱਲੇ ਏਰੀਏ ਤੇ ਨਜ਼ਰ ਰੱਖੀ ਜਾਂਦੀ ਹੋਵੇ, ਨਜ਼ਰ ਰੱਖਣ ਵਾਸਤੇ ਤੇ ਇਹ ਕਿਲ੍ਹਾ ਬਣਾਇਆ ਹੋਵੇ, ਤੇ ਹੋ ਸਕਦਾ ਕਿਲ੍ਹੇ ਦਾ ਕਾਰਨਰ ਹੋਵੇ। ਤੇ ਇੱਥੇ ਸਾਨੂੰ ਕੋਈ ਲੋਕਲ ਮਿਲਿਆ ਨਹੀਂ ਜਿਹਦੇ ਕੋਲੋਂ ਇਹਦੀ ਹਿਸਟਰੀ ਬਾਰੇ ਪਤਾ ਲੱਗ ਸਕਦਾ। ਫਿਲਹਾਲ ਇਹ ਹੁਣ ਖੰਡਰ ਬਣਿਆ ਬੁਰਜ ਕੋਟੀਆਂ ਦਾ ਕਿਲ੍ਹਾ ਹੀ ਹੈ। ਵੈਸੇ ਇਹਨੂੰ ਬੁਰਜ ਕਹਿੰਦੇ ਆ ਤੇ ਕੋਟੀਆਂ ਦੇ ਨਾਲ ਵੈਸੇ ਪਿੰਡ ਦਾ ਨਾਮ ਜੁੜ ਗਿਆ ਤੇ ਉਹ ਬਣ ਗਿਆ ਬੁਰਜ ਕੋਟੀਆ। ਫਿਲਹਾਲ ਪਿੱਛੇ ਹੈ ਜੀ ਇਹ, ਇੱਥੇ ਟੈਂਟ ਲੱਗਿਆ ਹੋਇਆ, ਇਹਦੇ ਨਾਲ ਕਿਸੇ ਦਾ ਕੋਈ ਫੰਕਸ਼ਨ ਹੋਣਾ ਤੇ ਫੰਕਸ਼ਨ ਹੋ ਚੁੱਕਿਆ ਹੈ ਤੇ ਹੁਣ ਟੈਂਟ ਵਗੈਰਾ ਇਕੱਠਾ ਕਰਦੇ ਸੀ ਪਿੱਛੇ। ਉਹਨਾਂ ਤੋਂ ਵੀ ਪੁੱਛਿਆ ਸੀ, ਉਹ ਕਹਿੰਦੇ ਅਸੀਂ ਬਾਹਰ ਦੇ ਹਾਂ ਤੇ ਸਾਨੂੰ ਇਸ ਕਿਲ੍ਹੇ ਦੀ ਹਿਸਟਰੀ ਬਾਰੇ ਕੁਛ ਪਤਾ ਨਹੀਂ। ਤੇ ਸੋ ਬਸ ਮੈਂ ਹੁਣ ਤੁਹਾਨੂੰ ਦਿਖਾਨਾ, ਜੇ ਕੋਈ ਮਿਲਿਆ ਤਾਂ ਕੋਸ਼ਿਸ਼ ਕਰਾਂਗਾ ਇਸ ਕਿਲ੍ਹੇ ਦੀ ਹਿਸਟਰੀ ਬਾਰੇ ਤੁਹਾਨੂੰ ਕੋਈ ਚਾਨਣ ਪਵੇ ਤਾਂ ਜ਼ਰੂਰ ਦੱਸਾਂਗਾ ਤੁਹਾਨੂੰ। ਇਹ ਇਹਦਾ ਪਿਛਲਾ ਪਾਸਾ ਤੇ ਇੱਧਰੋਂ ਵੀ ਇਹ ਸੇਮ ਹੀ ਹੈ, ਸਾਰੇ ਪਾਸੇ ਗੋਲ ਬਣਿਆ ਹੋਇਆ ਹੈ। ਆਹ ਸਾਹਮਣੇ ਪਿੰਡ ਹੈ ਜੀ, ਆਹ ਸਾਹਮਣੇ ਪਿੰਡ ਵਸਿਆ ਹੋਇਆ ਉੱਚੀ ਚੋਟੀ ਤੇ। ਆਹ ਕਿਲ੍ਹੇ ਦੇ ਉੱਪਰੋਂ ਥੱਲੇ ਦਾ ਵਿਊ ਹੈ ਜਿੱਥੋਂ ਮੈਂ ਚੜ੍ਹ ਕੇ ਉੱਪਰ ਆਇਆ। ਤੇ ਆਹ ਥੱਲੇ ਸੜਕ ਦਿਖਾਈ ਦੇ ਰਹੀ ਹੈ, ਗੱਡੀਆਂ ਨਿਕਲ ਰਹੀਆਂ ਨੇ। ਹੁਣ ਫੇਰ ਵਾਪਸ ਜਾਵਾਂਗੇ ਜਿੱਥੇ ਉਹ ਵਾਟਰਫਾਲ ਬਣਿਆ ਹੋਇਆ ਹੈ, ਉਹ ਚੀਜ਼ ਤੁਹਾਨੂੰ ਦਿਖਾਵਾਂਗੇ। ਮੈਂ ਇੱਧਰੋਂ ਆਇਆ ਸੀ ਇਸ ਰੋਡ ਤੋਂ ਥੱਲਿਓਂ ਉੱਪਰ ਚੜ੍ਹ ਕੇ, ਤੇ ਹੁਣ ਵਾਪਸ ਇੱਧਰ ਹੀ ਜਾਵਾਂਗੇ ਥੱਲੇ ਤੱਕ। ਹੁਣ ਢਲਾਣ ਹੈ, ਉਤਰਾਈ ਹੈ ਤੇ ਹੌਲੀ ਹੌਲੀ ਜਾਵਾਂਗੇ ਕਿ ਇਹ ਉੱਪਰ ਚੜ੍ਹ ਗਿਆ ਜੀ। ਹੁਣ ਮੈਂ ਅੰਦਰੋਂ ਤੁਹਾਨੂੰ ਦਿਖਾਨਾ ਕਿ ਅੰਦਰ ਕਿੱਦਾਂ ਦਾ ਇਹ ਬਣਿਆ ਹੋਇਆ। ਵੈਸੇ ਤਾਂ ਢੱਠਾ ਹੋਇਆ ਸਾਰਾ ਇਹ, ਫਿਰ ਵੀ ਤੁਹਾਨੂੰ ਮੈਂ ਅੰਦਰੋਂ ਕੋਸ਼ਿਸ਼ ਕਰਦਾ ਕੁਛ ਦਿਖਾਉਣ ਦੀ। ਆਹ ਖੜ੍ਹਿਆ ਮੇਰਾ ਸਾਈਕਲ ਤੇ ਹੁਣ ਕਿਲ੍ਹੇ ਦੇ ਅੰਦਰ ਆ ਗਿਆ। ਕੁਛ ਇੱਦਾਂ ਦਾ ਬਣਿਆ ਹੋਇਆ ਇਹ ਕਿਲ੍ਹਾ। ਇਹ ਇਹਦੀਆਂ ਕਮਰੇ ਬਣੇ ਹੋਣਗੇ ਉਸ ਟਾਈਮ ਦੇ ਵਿੱਚ।
ਤੇ ਆਹ ਦਰਖਤ ਤਾਂ ਹੁਣ ਚਲੋ ਬੰਜਰ ਹੋ ਗਿਆ, ਇਸ ਕਰਕੇ ਬਣਿਆ ਇਹ ਮੰਦਰ ਉੱਗਿਆ, ਘਾਹ ਉੱਗਿਆ ਹੋਇਆ। ਤਕਰੀਬਨ ਸਾਂਭ ਸੰਭਾਲ ਕੋਈ ਇਹਦੀ ਉਹਨਾਂ ਟਾਈਮਾਂ ਦੇ ਵਿੱਚ ਹੋਈ ਕੋਈ ਨਹੀਂ ਤੇ ਹੁਣ ਤਾਂ ਬਿਲਕੁਲ ਇਹ ਬੰਜਰ ਬੀਆਬਾਨ ਹੋ ਚੁੱਕਿਆ। ਇਹ ਸਾਰਾ ਬੁਰਜ ਕੋਟੀਆਂ ਦਾ ਜਿਹੜਾ ਕਿਲ੍ਹਾ ਹੈ ਉਤਲੇ ਪਾਸੇ, ਇੱਧਰੋਂ ਆਹ ਸਾਹਮਣੇ ਪਿੰਡ ਦਾ ਰਾਹ ਹੈ ਜਿੱਥੋਂ ਮੈਂ ਆਇਆ ਇਸ ਪਾਸਿਓਂ, ਤੇ ਇੱਧਰੋਂ ਦਿਖਾਇਆ ਜਾਵੇ ਤਾਂ ਇਹਦੀ ਬੈਕ ਸਾਈਡ ਹੈ। ਇਸ ਪਾਸਿਓਂ ਆਹ ਸਾਰਾ ਬਣਿਆ ਹੋਇਆ ਤੇ ਇੱਧਰ ਇਹਦੀ ਬੈਕ ਸਾਈਡ ਤੇ ਜਿੱਧਰ ਮੈਂ ਤੁਹਾਨੂੰ ਪਿੱਛੋਂ ਦਿਖਾਇਆ ਸੀ ਵਿਊ, ਉਹ ਸਾਹਮਣੇ ਥੱਲੇ ਦਾ ਜਿਹੜਾ ਵਿਊ ਹੈ, ਉਹ ਸਾਹਮਣੇ ਚੰਡੀ ਮੰਦਰ ਦਾ ਤੇ ਪਿੱਛੇ ਘੱਗਰ ਤੇ ਹੋਰ ਚੋਟੀਆਂ ਜਿਹੜੀਆਂ ਉਹ ਨਜ਼ਰ ਆ ਰਹੀਆਂ ਨੇ। ਸਾਹਮਣੇ ਕਾਲਕਾ ਸ਼ਹਿਰ ਮੈਂ ਤੁਹਾਨੂੰ ਨੇੜੇ ਕਰਕੇ ਦਿਖਾਨਾ, ਉਹ ਕਾਲਕਾ ਸ਼ਹਿਰ ਵਸਿਆ ਹੋਇਆ। ਅੰਦਰ ਘੁੰਮ ਰਿਹਾ ਜੀ, ਇਹਦੇ ਉੱਪਰ ਥੋੜ੍ਹਾ ਜਿਹਾ ਚੜ੍ਹਨਾ ਪਿਆ, ਉੱਚਾ ਸੀ, ਪਰ ਇੱਕ ਮੁੰਡਾ ਸੀ, ਉਹਨੂੰ ਫੜਾਇਆ ਸੀ ਮੈਂ ਫੋਨ। ਤੇ ਆਹ ਪਿੱਛੇ ਸਾਰਾ ਬੀਆਬਾਨ ਬੰਜਰ ਹੋਇਆ ਹੋਇਆ, ਢੱਠਾ ਹੋਇਆ। ਇਹਦੀ ਹਿਸਟਰੀ ਬਾਰੇ ਜੇ ਮੈਨੂੰ ਪਤਾ ਲੱਗਿਆ ਤੇ ਮੈਂ ਬਾਅਦ 'ਚ ਵਾਇਸ ਓਵਰ ਮੈਂ ਇਹਦੇ 'ਚ ਪਾ ਦਾਂਗਾ। ਇਹ ਫਿਲਹਾਲ ਇਹਦੀਆਂ ਪਿੱਲਰ ਜਿਹੜੇ ਉਹ ਬਣੇ ਆ, ਪਿੱਲਰਾਂ ਤੇ ਖੜ੍ਹਿਆ ਇਹ, ਤੇ ਛੱਤ ਵੀ ਹੁਣ ਤਕਰੀਬਨ ਡਿੱਗਣ ਵਾਲੀ ਹੈ। ਤੇ ਇਹ ਪੁਰਾਣੇ ਸਮਿਆਂ ਦੇ ਆਲੇ ਜਿਹੜੇ ਬਣੇ ਹੋਏ ਨੇ, ਉਹ ਚੀਜ਼ ਹੈ ਜਿੱਥੇ ਰੌਸ਼ਨੀ ਵਗੈਰਾ ਜਗਾਉਂਦੇ ਹੋਣਗੇ ਉਹਨਾਂ ਟਾਈਮਾਂ ਦੇ ਵਿੱਚ, ਕੋਈ ਦੀਵਾ ਵਗੈਰਾ ਰੌਸ਼ਨੀ ਕਰਨ ਵਾਸਤੇ। ਆਹ ਸਾਰਾ ਆਹ ਉੱਪਰੋਂ ਇਹ ਤੇ ਇਸ ਪਾਸੇ ਇਹਦਾ ਇਹ ਪਾਸਾ, ਇਹ ਪਿੰਡ ਵਾਲੇ ਪਾਸੇ ਹੈ ਤੇ ਇੱਕ ਇਹ ਪਾਸਾ। ਮੇਰੇ ਹਿਸਾਬ ਨਾਲ ਤਾਂ ਇਹ ਦੁਸ਼ਮਣ ਤੇ ਨਿਗਾਹ ਰੱਖਣ ਵਾਸਤੇ ਇੱਕ ਸਾਈਡ ਤੇ ਉੱਚੀ ਚੋਟੀ ਤੇ ਇੱਕ ਬੁਰਜ ਬਣਾਇਆ ਹੋਇਆ ਸੀ ਕਿ ਜਿਹੜੇ ਇੱਥੇ ਪਹਿਰੇਦਾਰ ਸਨ ਉਹ ਥੱਲੇ ਸਾਰੇ ਪਾਸੇ ਆਪਾਂ ਦੇਖਿਆ ਕਿ ਸਾਰੇ ਪਾਸੇ ਨਿਗਾਹ ਜਾਂਦੀ ਹੈ ਤੇ ਉਹ ਨਿਗਾਹ ਰੱਖਣ ਵਾਸਤੇ ਖਾਸ ਕਰਕੇ ਇਹ ਜਿਹੜਾ ਬੁਰਜ ਉਹ ਬਣਿਆ ਹੋਵੇਗਾ। ਪਹਿਲਾਂ ਮੈਂ ਸੋਚ ਰਿਹਾ ਸੀ ਕਿ ਅੰਦਰ ਆਵਾਂ ਚੜ੍ਹ ਕੇ ਕਿ ਨਹੀਂ ਆਵਾਂ, ਪਰ ਵਧੀਆ ਇੱਥੇ ਆਇਆ ਤੇ ਅੰਦਰੋਂ ਵੀ ਇਹ ਦੇਖਿਆ। ਬੇਸ਼ੱਕ ਦੀ ਹੁਣ ਇਹ ਟੁੱਟ ਚੁੱਕਿਆ, ਪਰ ਫਿਰ ਵੀ ਅੱਜ ਇੱਕ ਇਤਿਹਾਸ ਨੂੰ ਲੈ ਕੇ ਖੰਡਰ ਦੇ ਰੂਪ ਦੇ ਵਿੱਚ ਖੜ੍ਹਾ ਇੱਥੇ। ਤੇ ਹੁਣ ਚੱਲਦੇ ਹਾਂ ਜੀ ਥੱਲੇ ਤੇ ਆਪਾਂ ਚੱਲਦੇ ਹਾਂ ਹੁਣ ਵਾਟਰਫਾਲ ਤੇ, ਜਿਹੜਾ ਅੱਗੇ ਬੁਰਜ ਕੋਟੀਆ ਵਾਟਰਫਾਲ ਹੈ, ਉੱਥੇ ਤੁਹਾਨੂੰ ਲੈ ਚੱਲਦੇ ਹਾਂ। ਤੇ ਉੱਪਰ ਇਹਦੀ ਛੱਤ ਹੈ, ਉਹ ਕਿਹੜੇ ਹਿਸਾਬ ਨਾਲ ਬਣਾਈ ਹੋਈ ਹੈ, ਸ਼ਾਇਦ ਵਿੱਚ ਨਾਨਕਸ਼ਾਹੀ ਇੱਟ ਲੱਗੀ ਲੱਗਦੀ ਹੈ, ਪਰ ਪੱਥਰਾਂ ਦਾ ਹੀ ਬਣਿਆ ਹੋਇਆ। ਆਹ ਪੱਥਰ ਵੀ ਵਿੱਚ ਲੱਗਿਆ, ਸ਼ਾਇਦ ਜ਼ਿਆਦਾਤਰ ਇਹ ਪੱਥਰਾਂ ਦਾ ਬਣਿਆ ਹੋਇਆ, ਵਿੱਚ ਵਿੱਚ ਇਹ ਇੱਟਾਂ ਆਹ ਨਜ਼ਰ ਆ ਰਹੀਆਂ ਨੇ ਤੇ ਬੜਾ ਮਜ਼ਬੂਤ ਤੇ ਸ਼ਾਨਦਾਰ ਹੋਵੇਗਾ ਉਹਨਾਂ ਟਾਈਮਾਂ ਦੇ ਵਿੱਚ ਜਦੋਂ ਇਹਦਾ ਸਮਾਂ ਸੀ।
ਹੁਣ ਤਾਂ ਇੱਥੇ ਜਿਹੜੀਆਂ ਕਿੱਕਰਾਂ ਬੂਟੀਆਂ ਜੰਮੀਆਂ ਹੋਈਆਂ ਨੇ ਵਕਤ ਦੇ ਹਿਸਾਬ ਨਾਲ। ਹਾਂਜੀ, ਹੁਣ ਸ਼ੁਰੂ ਕਰੋ।
ये किला जो है, ये बहुत पुराना किला है।
ਅੱਛਾ ਜੀ, ਠੀਕ ਹੈ ਜੀ।
ਜਦ ਪੈਪਸੂ ਦੀ ਰਿਆਸਤ ਹੁੰਦੀ थी, उस टाइम का किला है।
ਹਾਂਜੀ ਹਾਂਜੀ
राजा पटियाला है जो भुपिंदर सिंह, वो जंगल में शिकार खेलने आते थे।
ਹਾਂਜੀ। ਠੀਕ ਹੈ ਜੀ।
तो उनका ये रेस्ट हाउस ਹੁੰਦਾ था ਇੱਥੇ।
ਜੀ ਜੀ।
उस टाइम का ਬਣਿਆ ਹੋਇਆ। इसके अंदर बड़ी पहले कलाकारी थी, चित्रकारी वगैरह बहुत थी।
ਹਾਂਜੀ, ਹੁਣ ਤਾਂ ਢੱਠਾ ਪਿਆ।
लेकिन अब ये बर्बाद हो गया।
ਠੀਕ ਹੈ ਜੀ।
हाँ।
ਤੇ ਇਹ ਕਿੰਨਾ ਕੁ ਪੁਰਾਣਾ ਹੋਣਾ ਇਹ?
ये तो जी कम से कम भी 100 साल के करीब ਹੋਣਾ।
100 ਤੋਂ ਵੱਧ ਵੀ ਹੋ ਸਕਦਾ ਹੈ।
100 ਤੋਂ ਵੱਧ ਵੀ ਹੋ ਸਕਦਾ।
ਹਾਂਜੀ, ਮਤਲਬ ਮੇਨ ਇਹ ਮਹਾਰਾਜਾ ਪਟਿਆਲੇ ਨੇ ਬਣਾਇਆ।
ਹਾਂ ਹਾਂ ਬਸ।
ਅੱਛਾ, ਉਹਨਾਂ ਨੇ ਆਪਣੀ ਘੁੰਮਣ ਫਿਰਨ ਦੇ ਸ਼ੌਕੀਨ ਸੀ, ਰੈਸਟ ਹਾਊਸ।
ਰੈਸਟ ਹਾਊਸ ਹੁੰਦੇ ਤੇ ਉਹ ਸ਼ਿਕਾਰ ਖੇਲਦਾ ਸੀ ਨਾ, ਸ਼ਿਕਾਰ ਦਾ ਸ਼ੌਕੀਨ ਤਾਂ ਬਹੁਤ।
ਠੀਕ ਠੀਕ ਹੈ ਜੀ।
ਉਹ ਫਿਰ ਪਿੰਡਾਂ ਵਾਲੇ ਵੀ ਨਾਲ ਲੱਗ ਜਾਂਦੇ ਤੇ ਸ਼ਿਕਾਰ ਉਹਨਾਂ ਨੂੰ ਖਿਲਾਉਣ ਵਾਸਤੇ।
ਹਾਂ, ਬਿਲਕੁਲ, ਬਿਲਕੁਲ। ਹਾਂਜੀ।
ਫਿਰ ਰੈਸਟ ਹਾਊਸ ਹੁੰਦਾ ਤਾ, ਜਦ ਨਹੀਂ ਕੁਝ ਮਰਿਆ ਫਿਰ ਇੱਥੇ ਰੈਸਟ ਹਾਊਸ ਪੂਰਾ ਇੱਥੇ ਟਿਕਣਾ ਉਹਨਾਂ ਨੇ।
ਆਪਣੀ ਰੈਸਟ ਕਰ ਲਈ। ਰੈਸਟ ਕਰ
ਟਿਕਣਾ, ਫਿਰ ਰੈਸਟ ਕਰਕੇ ਫਿਰ ਦੂਏ ਦਿਨ ਫਿਰ ਚੱਲਣਾ।
ਹਾਂ, ਜਿੱਦਾਂ ਹੁਣ ਹੋਟਲ ਬਣ ਕੇ ਵੀ ਚਲੋ ਉੱਥੇ ਰੁਕ ਜਾਂਗੇ, ਹਨਾ?
ਬਸ, ਹਾਂ, ਬਸ ਬਸ ਉੱਦਾਂ ਹੀ।
ਠੀਕ ਠੀਕ, ਬਸ ਇੰਨਾ ਕੁ ਇਹਦਾ ਇਤਿਹਾਸ ਹੈ ਜੀ।
ਬਸ ਇੰਨਾ ਹੀ।
ਠੀਕ ਹੈ ਜੀ, ਠੀਕ ਹੈ। ਇਹ ਨਹੀਂ ਪਤਾ ਵੀ ਕਿਹੜੇ ਸੰਨ ਚ ਬਣਿਆ ਹੋਊਗਾ ਨਾ ਇਹ?
ਨਹੀਂ, ਨਹੀਂ।
ਹਾਂ, ਚਲੋ ਇਹ ਮਿਲੇ ਸੀ ਬਜ਼ੁਰਗ ਜੀ ਸਾਨੂੰ ਤੇ ਇਹਨਾਂ ਨੇ ਬੜੀ ਜਾਣਕਾਰੀ ਦਿੱਤੀ। ਨਾਂ ਕੀ ਹੈ ਜੀ ਆਪਣਾ?
ਕੁਲਤਾਰ ਸਿੰਘ।
ਕੁਲਤਾਰ, ਇਸੇ ਪਿੰਡ ਦੇ ਜੀ?
ਹਾਂ, ਇਸ ਬੰਦੇ।
ਠੀਕ ਹੈ ਜੀ। ਇੱਥੇ ਇੱਕ ਵਿਆਹ ਪਾਰਟੀ ਵੀ ਹੋ ਰਹੀ ਸੀ ਇੱਥੇ, ਹੋ ਚੁੱਕੀ ਹੈ ਮੇਰੇ ਹਿਸਾਬ ਨਾਲ।
ਸਭ ਨਹੀਂ ਗਏ ਹੈ ਵਿਆਹਣ।
ਅੱਛਾ, ਵਿਆਹਣ ਗਏ ਹੋਏ ਆ। ਠੀਕ।
ਅੱਜ ਵਿਆਹਣ ਗਏ ਹੋਏ ਆ।
ਠੀਕ ਹੈ ਜੀ, ਠੀਕ ਹੈ। ਚਲੋ ਵਧੀਆ ਤੁਸੀਂ ਮਿਲ ਗਏ, ਨਹੀਂ ਤਾਂ ਮੈਂ ਜਾਣ ਲੱਗਿਆ ਸੀ। ਆ ਮੁੰਡਿਆਂ ਤੋਂ ਪੁੱਛਿਆ, ਕਹਿੰਦੇ ਅਸੀਂ ਬਾਹਰ ਦੇ ਆ।
ਮੈਂ ਦੇਖਿਆ, ਮੈਂ ਕਿਹਾ ਬੰਦਾ।
ਹਾਂਜੀ।
ਮੈਂ ਕਿਹਾ
ਨਹੀਂ, ਉੱਥੇ ਬਣਿਆ ਹੈ ਜੀ ਕਿਲਾ, ਉੱਥੋਂ ਆਇਆ ਹੁਣ। ਆਹ ਜਿਹੜਾ ਮੰਦਿਰ ਦੇ ਬਿਲਕੁਲ ਕਿਨਾਰੇ ਤੇ ਦਿਖ ਰਿਹਾ ਇੱਥੇ। ਅਸਲ 'ਚ ਕ੍ਰੈਸ਼ਰ ਬਹੁਤ ਨੇ ਇੱਧਰ, ਆਹ ਕ੍ਰੈਸ਼ਰਾਂ ਦਾ ਕੰਮ ਚੱਲ ਰਿਹਾ ਹੈ ਤੇ ਬੜੀਆਂ ਗੱਡੀਆਂ ਟਿੱਪਰ ਇੱਥੋਂ ਭਰ ਭਰ ਕੇ ਜਾ ਰਹੇ ਨੇ ਅਲੱਗ-ਅਲੱਗ ਜਗ੍ਹਾ ਤੇ। ਤੇ ਇੱਧਰ ਪਿੱਛੇ ਵੀ ਮੈਂ ਦੇਖੇ ਚਾਰ ਪੰਜ ਕ੍ਰੈਸ਼ਰ ਪਿੱਛੇ ਸੀ, ਹੁਣ ਇੱਕ ਇਹ ਹੈ। ਹਾਂ ਜੀ, ਇੱਕ ਦੂਜਾ ਪੁਲ ਆਇਆ ਹੁਣ, ਇੱਥੋਂ ਵੀ ਪਾਰ ਕਰਨਾ ਆਪਾਂ ਨੇ, ਇਹ ਤੋਂ ਅੱਗੇ ਜਾਣਾ ਹੈ। ਕ੍ਰੈਸ਼ਰਾਂ ਕਰਕੇ ਇੱਥੇ ਮਿੱਟੀ ਬਹੁਤ ਜ਼ਿਆਦਾ ਹੈ ਇਸ ਰੋਡ ਤੇ, ਤੇ ਇੱਕ ਇਹ ਪੱਥਰ ਪਿਆ ਹੈ ਸੜਕ ਦੇ ਵਿੱਚ, ਬੜਾ ਖਤਰਨਾਕ ਹੋ ਸਕਦਾ ਹੈ। ਕਿਸੇ ਟਾਇਰ ਨਾਲ ਉੱਭੜ ਕੇ ਜੇ ਵੱਜਿਆ, ਕਿਸੇ ਦੀ ਜਾਨ ਵੀ ਲੈ ਸਕਦਾ ਹੈ। ਉਹ ਪੱਥਰ ਚੁੱਕਦੇ ਆ, ਸਾਈਕਲ ਮੈਂ ਲਾਈ ਹੈ ਸਾਈਡ ਤੇ, ਇਸ ਸਾਈਡ ਤੇ, ਉਹ ਪੱਥਰ ਚੁੱਕ ਕੇ ਫਿਰ ਪਰੇ ਕਰਦੇ ਆ। ਪਿਆ ਜੀ ਪੱਥਰ ਸੜਕ ਦੇ ਬਿਲਕੁਲ ਵਿੱਚ ਵਿਚਾਲੇ, ਤੇ ਚੁੱਕ ਕੇ ਪਰੇ ਕਰਦੇ ਆ, ਕਿਸੇ ਦੀ ਜਾਨ ਵੀ ਲੈ ਸਕਦਾ ਇਹ। ਸੋ ਪਰੇ ਸੁੱਟਦੇ ਆ ਥੱਲੇ। ਅੱਜ ਇੱਕ ਹੁਣ ਤੀਜਾ ਪੁਲ ਆਇਆ ਇਸ ਪਾਸੇ, ਕਾਫੀ ਲੰਬਾ ਚੌੜਾ ਪੁਲ ਹੈ ਇਹ। ਮੈਂ ਇੱਧਰੋਂ ਆਇਆ ਤੇ ਅੱਗੇ ਜਾਵਾਂਗੇ, ਹਲੇ ਵੀ ਕਾਫੀ ਦੂਰ ਹੈ। ਤੀਜਾ ਪੁਲ ਕ੍ਰਾਸ ਕਰਨ ਤੋਂ ਬਾਅਦ ਇਹ ਸ਼ਨੀ ਦੇਵ ਮੰਦਿਰ ਹੈ ਇੱਥੇ, ਉਹ ਸਾਹਮਣੇ ਮੰਦਿਰ ਦਿਖਾਈ ਦੇ ਰਿਹਾ ਹੈ ਤੇ ਉਹਦੇ ਨਾਲ ਦੀ ਰਸਤਾ ਜਾਂਦਾ ਥੱਲੇ ਬੁਰਜ ਕੋਟੀਆ ਨੂੰ। ਇੱਕ ਰਸਤਾ ਇਸ ਪਾਸੇ, ਇਸ ਪਾਸੇ ਨਹੀਂ ਜਾਣਾ, ਉਹ ਜਿੱਥੋਂ ਸਾਈਕਲ ਲੈ ਕੇ ਮੁੰਡਾ ਆ ਰਿਹਾ ਹੈ, ਬਿਲਕੁਲ ਮੰਦਿਰ ਦੇ ਨਾਲ ਦੀ ਰਸਤਾ ਕਲੋਨੀ ਦੇ ਵਿੱਚ ਹੋ ਕੇ ਥੱਲੇ ਜਾਂਦਾ ਹੈ ਬੁਰਜ ਕੋਟੀਆ ਵਾਟਰਫਾਲ ਤੱਕ। ਥੱਲੇ ਰਸਤਾ ਇੱਕ ਕਲੋਨੀ ਦੇ ਵਿੱਚ ਨੂੰ ਹੋ ਕੇ ਫਿਰ ਇਹ ਥੱਲੇ ਜਾ ਰਿਹਾ। ਮੈਂ ਪਿੱਛੋਂ ਆਇਆ, ਕੱਚਾ ਰਸਤਾ ਹੈ ਤੇ ਹਲੇ ਹੋਰ ਥੱਲੇ ਜਾਵਾਂਗਾ ਤੇ ਅਗਲੀ ਜਾਣਕਾਰੀ ਫਿਰ ਅੱਗੇ ਜਾ ਕੇ ਚੱਲ ਕੇ ਦਿੰਦੇ ਹਾਂ।
ਅਸਲ 'ਚ ਬਿਲਕੁਲ ਘੱਗਰ ਦਰਿਆ ਦੇ ਵਿੱਚ ਥੱਲੇ ਜਾ ਕੇ ਹੈ। ਉਹ ਚੱਲ ਰਿਹਾ, ਸਾਫ਼ ਪਾਣੀ ਹੈ ਬਿਲਕੁਲ। ਤੇ ਆਹ ਰਸਤਾ ਕੁਛ ਇਦਾਂ ਦਾ ਕੱਚਾ ਰਾਹ ਇੱਧਰੋਂ ਆਇਆ ਤੇ ਹਲੇ ਕਾਫੀ ਥੱਲੇ ਜਾਣਾ, ਤਾਂ ਤਕਰੀਬਨ ਅੱਧਾ ਘੰਟਾ ਲੱਗ ਜਾਣਾ ਥੱਲੇ ਜਾਂਦੇ ਜਾਂਦੇ। ਤੇ ਆਹ ਸਾਹਮਣੇ ਸਾਰਾ ਜੰਗਲ ਹੈ ਤੇ ਆਹ ਸਾਰਾ ਘੱਗਰ ਦਰਿਆ ਨੇ ਪਾੜ ਪਾਈ ਹੋਈ ਹੈ। ਤੇ ਹੁਣ ਹੌਲੀ ਹੌਲੀ ਚੱਲਦੇ ਹਾਂ ਥੱਲੇ ਵੱਲ। ਇਹ ਰਾਹ ਹੈ ਜੀ, ਥੱਲੇ ਜਾਵਾਂਗੇ। ਗੱਡੀਆਂ ਆਮ ਤੌਰ ਤੇ ਲੋਕੀ ਇੱਥੇ ਹੀ ਪਾਰਕ ਕਰ ਦਿੰਦੇ ਨੇ ਕਿਉਂਕਿ ਉਬੜ ਖਾਬੜ ਬੜਾ ਖਤਰਨਾਕ ਜਿਹਾ ਇਹ ਰੋਡ ਹੈ। ਮੈਂ ਹੁਣ ਥੱਲੇ ਉਤਰਿਆ ਤੇ ਥੱਲੇ ਜਾ ਕੇ ਤੁਹਾਨੂੰ ਦਿਖਾਣਾ ਅੱਗੇ ਦਾ ਜਿਹੜਾ ਰਾਹ ਹੈ। ਫਾਈਨਲੀ ਦੋਸਤੋ, ਅਸੀਂ ਪਹੁੰਚ ਹੀ ਗਏ ਬੁਰਜ ਕੋਟੀਆਂ। ਆ ਪਿੱਛੇ ਬਣਿਆ ਬੁਰਜ ਕੋਟੀਆਂ, ਉਹ ਜਿੱਥੇ ਲੋਕੀ ਜਾ ਰਹੇ ਨੇ ਉਹ ਝਰਨਾ ਹੈ ਜਿਹੜਾ ਵਾਟਰਫਾਲ ਹੈ ਬੁਰਜ ਕੋਟੀਆਂ ਦਾ, ਜਿਹਦੇ ਕਰਕੇ ਲੋਕੀ ਇੱਥੇ ਆਉਂਦੇ ਨੇ, ਪਿਕਨਿਕ ਵਗੈਰਾ ਮਨਾਉਣ ਆਉਂਦੇ ਨੇ। ਕਾਫੀ ਵਧੀਆ ਪਲੇਸ ਹੈ, ਪਰ ਰਸਤਾ ਬਿਲਕੁਲ ਖਰਾਬ ਹੈ ਮੇਨ ਹਾਈਵੇ ਰੋਡ ਤੋਂ। ਤੇ ਜਦੋਂ ਵੀ ਆਓ ਤਾਂ ਗੱਡੀ ਉੱਪਰ ਪਾਰਕ ਕਰਨੀ ਪੈਂਦੀ ਹੈ ਜਾਂ ਪਰਫੈਕਟ ਡਰਾਈਵਿੰਗ ਕਰਕੇ ਬੰਦਾ ਇੱਥੇ ਪਹੁੰਚ ਸਕਦਾ ਹੈ। ਹੁਣ ਥੱਲੇ ਚੱਲਾਂਗੇ। ਸਾਈਕਲ ਵੀ ਮੈਂ ਨਾਲ ਹੀ ਲੈ ਕੇ ਆਇਆ ਸੀ, ਲੋਕੀ ਉੱਪਰ ਖੜਾਏ, ਦੋ ਗੱਡੀਆਂ ਖੜੀਆਂ ਨੇ, ਲੋਕਾਂ ਨੇ ਤਾਂ ਉੱਤੇ ਖੜਾਤੀਆਂ। ਤੇ ਆਪਾਂ ਚੱਲਾਂਗੇ ਪਾਣੀ ਦੇ ਵਿੱਚ ਤੇ ਤੁਹਾਨੂੰ ਦਿਖਾਉਂਦੇ ਆ। ਇਹ ਹੈ ਜੀ ਨਦੀ। ਸ਼ੂਜ਼ ਮੈਂ ਉੱਥੇ ਲਾਤੇ ਤੇ ਤੁਹਾਨੂੰ ਪਹਿਲਾਂ ਦਿਖਾਉਂਦੇ ਆ ਝਰਨਾ ਜਿਹੜਾ ਵਾਟਰਫਾਲ ਬਣਿਆ ਬੁਰਜ ਕੋਟੀਆਂ ਦਾ, ਜਿਹਦੇ ਕਰਕੇ ਇਹ ਕਾਫੀ ਮਸ਼ਹੂਰ ਹੈ ਇਹ ਜਗ੍ਹਾ। ਤੇ ਮੁੰਡੇ ਮਿਲੇ ਸੀ, ਉਹ ਕਹਿੰਦੇ ਸੀ ਕਿ ਜਦੋਂ ਸੈਟਰਡੇ ਸੰਡੇ ਛੁੱਟੀ ਵਾਲੇ ਦਿਨ ਬਹੁਤ ਜ਼ਿਆਦਾ ਰਸ਼ ਹੁੰਦਾ ਇੱਥੇ, ਬਹੁਤ ਗੱਡੀਆਂ ਆਉਂਦੀਆਂ, ਪਾਰਕਿੰਗ ਉੱਥੇ ਬਣੀ ਹੈ ਤੇ ਕਿਸੇ ਦੀ ਹਿੰਮਤ ਉਹ ਗੱਡੀ ਥੱਲੇ ਵੀ ਲਿਆਂਦਾ, 4x4 ਹੋਵੇ, ਪਰ ਰਾਹ ਬੜਾ ਟਫ ਹੈ। ਸਾਈਕਲ ਮੈਂ ਉਹ ਪਰੀ ਖੜਾਤੀ ਹੈ, ਉੱਥੇ ਖੜੀ ਹੈ ਸਾਈਕਲ ਮੇਰੀ। ਤੇ ਉਹ ਤੋਂ ਬਾਅਦ ਮੈਂ ਇੱਧਰ ਆਇਆ। ਇੱਧਰ ਥੋੜਾ ਧਿਆਨ ਰੱਖਣਾ ਪੈਂਦਾ, ਇੱਦਾਂ ਕਾਈ ਜਮੀ ਹੋਈ ਹੈ, ਥੋੜਾ ਸਲਿੱਪਰੀ ਹੋ ਜਾਂਦਾ। ਮੈਂ ਰਸਤਾ ਦੇਖਦਾ ਤੇ ਉਧਰੋਂ ਫਿਰ ਝਰਨੇ ਵੱਲ ਜਾਂਦੇ ਹਾਂ। ਇੱਧਰ ਸਲਿੱਪਰੀ ਹੈ, ਉਧਰੋਂ ਨਿਕਲਦੇ ਆ ਫਿਰ। ਉਧਰੋਂ ਪਿੱਛੋਂ ਆਇਆ ਮੈਂ ਨਦੀ ਪਾਰ ਕਰਕੇ ਤੇ ਆ ਸਾਹਮਣੇ ਝਰਨਾ ਹੈ, ਝਰਨਾ ਤੁਹਾਨੂੰ ਦਿਖਾਉਂਦੇ ਆ। ਫਿਲਹਾਲ ਇੱਥੇ ਥੋੜਾ ਜਿਹਾ ਸਲਿੱਪਰੀ ਹੈ ਕੰਮ ਤੇ ਫੋਨ ਮੇਰੇ ਹੱਥ 'ਚ ਕਿ ਗਿਆ ਤੇ ਫਿਰ ਫੋਨ ਦਾ ਕੰਮ ਹੋ ਜਾਣਾ, ਤੇ ਥੋੜਾ ਧਿਆਨ ਨਾਲ ਪਾਰ ਕਰਕੇ ਫਿਰ ਮੈਂ ਝਰਨੇ ਦੇ ਤਕਰੀਬਨ ਬਿਲਕੁਲ ਨੇੜੇ ਪਹੁੰਚ ਗਿਆ।
ਨੇੜੇ ਪਹੁੰਚ ਗਿਆ, ਮੈਂ ਤੁਹਾਨੂੰ ਦਿਖਾਨਾ, ਥੋੜ੍ਹਾ ਲਾਊਡ ਬੋਲਣਾ ਪੈਣਾ ਇੱਥੇ ਕਿਉਂਕਿ ਝਰਨੇ ਦੀ ਆਵਾਜ਼ ਬਹੁਤ ਜ਼ਿਆਦਾ ਹੈ। ਲਓ ਜੀ, ਫਾਈਨਲੀ ਪਹੁੰਚ ਗਏ ਅਸੀਂ ਬੁਰਜ ਕੋਟੀਆਂ, ਜਿਹੜਾ ਵਾਟਰਫਾਲ ਹੈ। ਇਹ ਹੈ ਜੀ ਵਾਟਰਫਾਲ ਬੁਰਜ ਕੋਟੀਆਂ ਜਿਹੜਾ ਬਣਿਆ ਹੋਇਆ। ਉੱਪਰੋਂ ਲਗਾਤਾਰ ਪਾਣੀ ਇਹਦੇ ਵਿੱਚ ਆਉਂਦਾ ਤੇ ਇਹ ਨਦੀ 'ਚ ਮਿਲਦਾ ਤੇ ਅੱਗੇ ਜਾ ਕੇ ਘੱਗਰ ਦਰਿਆ ਤੇ ਉਹਦੇ ਵਿੱਚ ਇਹ ਮਿਲ ਜਾਂਦਾ ਹੈ। ਤੇ ਬੱਚੇ ਜਿਹੜੇ ਉਰੇ ਆਏ ਸੀ, ਉਹ ਵੀ ਚਲੇ ਗਏ। ਹੁਣ ਮੈਂ ਇਕੱਲਾ ਹੀ ਹਾਂ, ਇੱਕ ਦੋ ਐਕਟਿਵਾ ਸਕੂਟਰ ਉੱਥੇ ਖੜ੍ਹੇ ਆ। ਇਸ ਪਾਸੇ ਦਾ ਵਿਊ ਇਹ ਸਾਰਾ ਇੱਦਾਂ ਹੈ। ਇਹ ਸਾਰੀ ਨਦੀ ਪਾਰ ਕਰਕੇ ਮੈਂ ਇੱਧਰ ਆਇਆ ਤੇ ਬੜਾ ਸੋਹਣਾ ਵਿਊ ਹੈ। ਪਾਣੀ ਦੀ ਆਵਾਜ਼ ਤੁਹਾਨੂੰ ਸੁਣਾਈ ਦਿੰਦੀ ਹੋਣੀ ਹੈ। 10 ਸਕਿੰਟ ਲਈ ਮੈਂ ਚੁੱਪ ਕਰਦਾ ਤੇ ਕੁਦਰਤ ਦੀ ਆਵਾਜ਼, ਪਾਣੀ ਦੀ ਆਵਾਜ਼ ਸੁਣਿਓ। ਸੋ ਬਿਲਕੁਲ ਨੇੜੇ ਆ ਗਏ ਤੇ ਹੋਰ ਨੇੜੇ ਮੈਂ ਦਿਖਾਨਾ। ਲੋਕੀ ਨਹਾਉਂਦੇ ਨੇ, ਪਿਕਨਿਕ ਮਨਾਉਂਦੇ ਨੇ ਇੱਥੇ। ਆਹ ਝਰਨਾ ਆ, ਪਾਣੀ ਉੱਪਰੋਂ ਡਿੱਗ ਰਿਹਾ ਜੀ ਇਹਦੇ। ਲਓ ਜੀ, ਹੁਣ ਫਿਰ ਦਿਖਾ ਦਿੰਦਾ ਤੁਹਾਨੂੰ। ਹੁਣ ਆਪਾਂ ਫਿਰ ਚੱਲਦੇ ਹਾਂ ਪਾਣੀ ਦੇ ਵਿੱਚ ਦੀ, ਇੱਥੋਂ ਲੰਘ ਕੇ ਪਾਣੀ 'ਚ ਤੇ ਪਾਰ ਕਰਦੇ ਹਾਂ। ਇੱਥੇ ਛੋਟੀਆਂ ਛੋਟੀਆਂ ਮੱਛੀਆਂ ਵੀ ਨੇ, ਜਦੋਂ ਪੈਰ ਰੱਖਦੇ ਆ ਤੇ ਆਹ ਦੇਖੋ ਇੱਧਰ ਇਸ ਪਾਸੇ। ਫਿਰ ਉਹ ਇੱਥੇ ਥੋੜ੍ਹਾ ਪੈਰ ਟਿਕਾ ਕੇ ਦੇਖ ਕੇ ਰੱਖੋ, ਕਿਉਂਕਿ ਇਹ ਲੋਕਾਂ ਨੇ ਆਹ ਖਤਰਨਾਕ ਬੋਤਲ ਵਿੱਚ ਪਈ ਹੈ, ਕੱਚ ਦੀ ਬੋਤਲ ਹੈ ਤੇ ਪੈਰ ਤੁਹਾਡਾ ਜ਼ਖਮੀ ਵੀ ਹੋ ਸਕਦਾ, ਤੁਹਾਨੂੰ ਸੱਟ ਲੱਗ ਸਕਦੀ ਹੈ। ਲੋਕੀ ਇੱਥੇ ਦਾਰੂ ਸ਼ਰਾਬਾਂ ਪੀ ਕੇ, ਆਹ ਬੋਤਲਾਂ ਦੇਖੋ, ਕਿੰਨਾ ਖਤਰਨਾਕ ਕੰਮ ਸੀ। ਜੇ ਮੈਂ ਧਿਆਨ ਨਾ ਕਰਦਾ ਤਾਂ ਪੈਰ ਜਿਹੜਾ ਉਹ ਜ਼ਖਮੀ ਹੋ ਸਕਦਾ ਸੀ ਤੇ ਕੱਚ ਪੈਰ ਦੇ ਵਿੱਚ ਵੜ ਸਕਦਾ ਸੀ। ਤੇ ਇਸ ਗੱਲ ਦਾ ਆਪਾਂ ਨੂੰ ਥੋੜ੍ਹਾ ਜਿਹਾ ਧਿਆਨ ਰੱਖਣਾ ਪੈਣਾ। ਇਹਨੂੰ ਪਹਿਲਾਂ ਕ੍ਰਾਸ ਕਰਦੇ ਹਾਂ, ਉਹ ਤੋਂ ਬਾਅਦ ਫਿਰ ਅੱਗੇ ਦੀ ਗੱਲਬਾਤ। ਬਸ ਇੰਨੀ ਕੁ ਤੇਜ਼ ਹੀ ਵਹਾਅ ਏ ਪਾਣੀ ਦਾ ਤੇ ਬੱਚੇ ਇੱਥੇ ਇੰਜੋਏ ਕਰ ਸਕਦੇ ਨੇ। ਇੱਥੇ ਨਹਾਉਂਦੇ ਵੀ ਮੈਂ ਦੇਖੇ ਲੋਕੀ, ਤੇ ਉਹ ਮੁੰਡੇ ਹੁਣੇ ਆਏ ਸੀ, ਉਹ ਇੱਥੇ ਕਾਫੀ ਦੇਰ ਨਹਾ ਕੇ ਫਿਰ ਗਏ ਨੇ। ਤੇ ਆਪਣੇ ਕੱਪੜੇ ਲੀੜੇ ਲੈ ਕੇ ਆਓ ਸਵੀਮਿੰਗ ਵਾਲੇ, ਤੇ ਤੁਸੀਂ ਇੱਥੇ ਨਹਾ ਵੀ ਸਕਦੇ ਹੋ। ਤੇ ਮਜ਼ਾ ਆ ਰਿਹਾ ਪਾਣੀ ਦੇ ਵਿੱਚ, ਜਦੋਂ ਪੈਰ ਰੱਖਦੇ ਆ ਤਾਂ ਬੜਾ ਆਰਾਮ ਮਿਲਦਾ ਹੈ, ਸਕੂਨ ਮਿਲਦਾ ਹੈ। ਉਹ ਝਰਨਾ ਸੀ ਤੁਹਾਨੂੰ ਦਿਖਾਤਾ, ਇਹ ਬਣਿਆ ਇੱਥੇ ਪ੍ਰੀ ਵੈਡਿੰਗ ਸ਼ੂਟ ਹੁੰਦਾ ਇੱਥੇ ਮੈਰਿਜ ਵਗੈਰਾ ਦਾ, ਤੇ ਕਾਫੀ ਲੋਕੀ ਇੱਥੇ ਆਉਂਦੇ ਨੇ, ਕਾਫੀ ਲੋਕਾਂ ਨੂੰ ਪਤਾ ਇਹਦੇ ਬਾਰੇ। ਤੇ ਬੜੀ ਸੋਹਣੀ ਖੂਬਸੂਰਤ ਜਗ੍ਹਾ ਹੈ ਚੰਡੀਗੜ੍ਹ ਦੇ ਨੇੜੇ। ਜੇ ਤੁਸੀਂ ਕਦੇ ਆਉਣਾ ਹੈ ਤਾਂ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਜਿਹੜਾ ਰੂਟ ਮੈਪ ਹੈ ਉਹ ਸਾਰਾ ਸਮਝਾਤਾ, ਤੇ ਤੁਸੀਂ ਵੀਡੀਓ ਵੇਖਿਓ ਪੂਰੀ। ਇੱਕ ਪੱਥਰ ਸਲਿੱਪਰੀ ਨੇ ਤੇ ਪੱਥਰ ਪੈਰਾਂ 'ਚ ਚੁੱਭਦੇ ਨੇ ਤੇ ਪਾਣੀ ਥੋੜ੍ਹਾ ਜਿਹਾ ਪੈਰ ਚੁੱਕਦਾ ਹੈ।
ਪਰ ਵਧੀਆ ਹੈ, ਸੋਹਣਾ ਲੱਗ ਰਿਹਾ ਹੈ। ਥੋੜ੍ਹੀ ਦੇਰ ਇੱਥੇ ਪੱਥਰ ਤੇ ਬੈਠਦੇ ਹਾਂ। ਆ ਬੈਠੇ ਜੀ ਪਾਣੀ ਦੇ ਵਿੱਚ ਪੱਥਰ ਤੇ, ਤੇ ਬੜਾ ਵਧੀਆ ਲੱਗ ਰਿਹਾ ਆ ਚਾਰੇ ਪਾਸੇ ਦਾ ਵਿਊ। ਬਹੁਤ ਸੋਹਣਾ ਲੱਗ ਰਿਹਾ ਇੱਥੇ। ਕੁੱਤਾ ਆ ਗਿਆ ਇੱਥੇ, ਇੱਕ ਡੌਗ ਘੁੰਮਦਾ। ਮੇਰੇ ਸ਼ੂਜ਼ ਵੀ ਪਏ ਨੇ ਉੱਥੇ, ਕਿਤੇ ਚੁੱਕ ਕੇ ਨਾ ਲੰਘ ਜਾਵੇ। ਹਾਂ, ਇਹ ਆ ਗਿਆ ਪਾਣੀ ਦੇ ਵਿੱਚ, ਪਾਣੀ ਕ੍ਰਾਸ ਕਰ ਰਿਹਾ ਹੈ। ਆ ਲਓ ਜੀ, ਇਹ ਵੀ ਕੁਛ ਲੱਭਦਾ ਪਾਣੀ ਚੋਂ, ਉਹ ਚਲਾ ਗਿਆ। ਪੈਰ ਪਾਣੀ 'ਚ ਡੁਬੋਏ ਨੇ ਤੇ ਬੜਾ ਮਜ਼ਾ ਆ ਰਿਹਾ। ਠੰਡਾ ਪਾਣੀ ਹੈ ਤੇ ਜੀ ਤਾਂ ਕਰਦਾ ਕਿ ਨਹਾ ਲਈਏ। ਮੈਨੂੰ ਪਤਾ ਹੁੰਦਾ ਤੇ ਮੈਂ ਲੈ ਕੇ ਆਉਣਾ ਸੀ ਨਾਲ ਕੁਛ, ਤੇ ਇੱਥੇ ਥੋੜ੍ਹੀ ਦੇਰ ਨਹਾਉਂਦੇ, ਇੰਜੋਏ ਕਰਦੇ। ਪਰ ਨੈਕਸਟ ਟਾਈਮ ਆਵਾਂਗੇ, ਫਿਰ ਨਾਲੇ ਸਮਾਨ ਲੈ ਕੇ ਆਵਾਂਗੇ, ਮੈਗੀ ਵਗੈਰਾ ਬਣਾਵਾਂਗੇ ਇੱਥੇ, ਖਾਣਾ ਖੁਣਾ ਬਣਾਵਾਂਗੇ ਤੇ ਨਾਲੇ ਆਪਣਾ ਇੱਥੇ ਨਹਾਵਾਂਗੇ। ਆਹ ਮੁੰਡੇ ਗਏ ਸੀ, ਮੋਟਰਸਾਈਕਲ ਕੱਢ ਕੇ ਵਿੱਚ ਨੂੰ ਲੈ ਕੇ ਗਏ ਪਾਣੀ ਦੇ। ਆਹ ਪਾਣੀ ਦੇ ਵਿੱਚ ਦੀ। ਉਹ ਕੁਝ ਲੋਕੀ ਮੱਛੀ ਫੜ ਰਹੇ ਨੇ ਜੀ ਉੱਥੇ। ਚੱਲਦੇ ਹਾਂ ਜੀ ਪਰਲੇ ਪਾਸੇ। ਛੋਟੂ, ਇੱਧਰ ਆਉਂਗੇ ਤੁਸੀਂ? ਇੱਧਰ ਆਉਂਗੇ? ਇੱਕ ਫੋਟੋ ਕਰਨੀ ਸੀ ਯਾਰ। ਤੇ ਬੱਚਿਆਂ ਨੂੰ ਬੁਲਾਇਆ ਮੈਂ ਕਿ ਇੱਕ ਨਾ ਫੋਟੋ ਕਰਨੀ ਹੈ। ਫੋਨ ਹੁਣ ਮੈਂ ਰਿਸਕ ਤੇ ਰੱਖਿਆ ਹੈ, ਜੇ ਸੈਲਫੀ ਸਟਿੱਕ ਚੋਂ ਨਿਕਲਿਆ ਤਾਂ ਸਿੱਧਾ ਪਾਣੀ ਦੇ ਵਿੱਚ। ਲਓ ਜੀ, ਬੁਰਜ ਕੋਟੀਆ ਪਹੁੰਚ ਗਏ ਸੀ ਅਸੀਂ ਤੇ ਸਾਈਕਲ ਹੁਣ ਨਦੀ ਦੇ ਵਿੱਚ ਖੜ੍ਹੀ ਹੈ। ਆਹ ਮੁੰਡੇ ਆ ਗਏ ਸੀ, ਨਹੀਂ ਤਾਂ ਕੋਈ ਹੈ ਨਹੀਂ ਸੀ ਇੱਥੇ ਫੋਟੋ ਵਗੈਰਾ ਕਰਾਉਣ ਵਾਸਤੇ। ਤੇ ਇੱਥੋਂ ਹੁਣ ਵਾਪਸੀ ਕਰਾਂਗੇ ਵਾਪਸ ਜੀਰਕਪੁਰ ਦੀ। ਕਾਫੀ ਟਾਈਮ ਹੋ ਗਿਆ ਇੱਥੇ, ਕਾਫੀ ਟਾਈਮ ਸਮਾਂ ਸਪੈਂਡ ਕੀਤਾ ਤੇ ਵਧੀਆ ਵਿਊ ਹੈ। ਆਓ ਆਪਣੀ ਫੈਮਿਲੀ ਦੇ ਨਾਲ ਤੇ ਇੱਥੇ ਆ ਕੇ ਇੰਜੋਏ ਕਰੋ। ਇਹ ਮੁੰਡੇ ਮਿਲੇ ਸੀ, ਫੋਟੋ ਵਗੈਰਾ ਕਰੀ ਤੇ ਇਹਨਾਂ ਨਾਲ ਗੱਲਾਂ ਬਾਤਾਂ ਹੋਈਆਂ, ਕਾਫੀ ਜਾਣਕਾਰੀ ਦਿੱਤੀ ਇਹਨਾਂ ਨੇ ਇਸ ਜਗ੍ਹਾ ਦੇ ਬਾਰੇ। ਦੱਸਣਗੇ। ਆਹ ਮੁੰਡਾ ਹੈਗਾ, नाम आपका क्या नाम है?
रोहित।
रोहित। रोहित, थोड़ा बताना इस जगह के बारे में कि रश कितने, कौन से दिन होता है और फैमिलियाँ काफ़ी आती हैं यहाँ पे?
फैमिली बहुत आते हैं, संडे को बहुत भीड़ लगती है, बहुत घूमने आते हैं बंदे यहाँ और बहुत बढ़िया जगह है। सारे बंदे आते हैं घूमने, एंजॉय करते हैं अच्छे। आप सबको भी आना है तो ज़रूर आए, एंजॉय करें जगह की।
लोग नहाते भी है ना?
नहाते भी है, पानी अच्छे है, बिल्कुल बढ़िया जगह है।
ये बाहर ऊपर पहाड़ों से आ रहा पानी?
हाँ, पहाड़ों से पानी आता है।
अच्छा है।
हाँ।
तभी साफ है ना पानी।
यस।
आगे फिर घग्गर में चला जाता है ये?
हाँ, पूरे जाते रहता।
ਆਹ ਬੰਦੇ ਸਾਹਮਣੇ ਮੱਛੀ ਫੜਦੇ ਆ ਤੇ ਕੋਸ਼ਿਸ਼ ਕਰਦਾ ਉਹਨਾਂ ਤੱਕ ਜਾਣ ਦੀ, ਗੱਲਬਾਤ ਕਰਦੇ ਉਹਨਾਂ ਨਾਲ। ਆਹ ਬੈਠੇ ਜੀ ਬੰਦੇ, ਉਹਨਾਂ ਦੇ ਨੇੜੇ ਜਾ ਕੇ ਗੱਲ ਕਰਦੇ ਆ। ਫੜੀ ਮੱਛੀ ਮੁੱਛੀ ਕਿ ਨਹੀਂ?
ਨਹੀਂ ਭਾਜੀ,
ਅੱਛਾ, ਕੰਡਾ ਹੀ ਟੁੱਟ ਗਿਆ। ਓਏ ਹੋਏ, ਮੈਂ ਤਾਂ ਦੇਖ ਰਿਹਾ ਸੀ, ਮੈਂ ਕਿਹਾ ਸ਼ਾਇਦ ਮੱਛੀ ਫੜੀ ਹੋਣੀ ਕੋਈ। ਆਹ ਲੋਕ ਇੱਥੇ ਬੋਤਲਾਂ ਤੋੜ ਕੇ ਜਾਂਦੇ ਆ, ਹਨਾ?
ਹਾਂ ਜੀ।
ਆਹ ਦੇਖੋ ਹਾਲ।
ਇੱਕ ਬੰਦਾ ਉਹ ਪਈ ਹੈ ਜੀ ਪਾਣੀ ਤੋਂ।
ਹਾਂ, ਇੱਕ ਉਹ ਪਈ ਹੈ ਪਾਣੀ ਦੇ ਵਿੱਚ। ਲੋਕ
ਇਕੱਠੀ ਕਰਕੇ ਰੱਖੇ ਹੁਣ ਵੇਚਦੇ ਨੇ ਲਿਜਾ ਕੇ ਰਸਤੇ
ਹਾਂ, ਚਲੋ ਇਹ ਵੀ ਕੰਮ ਵਧੀਆ ਹੈ ਕਿ ਸਫਾਈ ਹੋ ਜਾਂਦੀ ਹੈ ਤੁਹਾਡੇ ਬਹਾਨੇ ਨਾਲ, ਸਫਾਈ ਹੋ ਜਾਂਦੀ ਹੈ, ਹਨਾ? ਤੇ ਨਹੀਂ ਤਾਂ ਬੜਾ ਬੁਰਾ ਹਾਲ ਆ, ਦੇਖੋ ਕੰਚ।
ਇੱਕ ਹੀ ਪਈ ਹੈ, ਉਹ ਪਈ ਹੈ ਟੁੱਟੀ ਹੋਈ।
ਪਤਾ ਕਿਆ ਗੱਲ, ਜਿਸ ਤਰ੍ਹਾਂ ਮੈਂ ਹੁਣ ਨੰਗੇ ਪੈਰੀਂ ਆਇਆ।
ਹੋਰ ਵੀ ਉਹ ਆ ਸਕਦਾ ਹੈ ਜੀ ਨੰਗੇ ਪੈਰ।
ਹਾਂ, ਪੈਰ 'ਚ ਵੱਜੂਗਾ ਇਹ, ਖਤਰਨਾਕ ਕੰਮ ਹੋ ਜਾਣਾ।
ਨਾਲੇ ਆਪਣਾ ਨੁਕਸਾਨ, ਨਾਲੇ ਦੂਸਰੇ ਦਾ ਨੁਕਸਾਨ।
ਦੂਜੇ ਦਾ ਨੁਕਸਾਨ ਹੋ ਜਾਣਾ, ਹਾਂ, ਬਿਲਕੁਲ, ਬਿਲਕੁਲ।
अपना इधर रखो, कम से कम पता तो लगे साफ सफाई है।
ਹਾਂ, ਉਹ ਦੇਖੋ, ਆਹ ਬੋਤਲਾਂ ਫਿਰਦੀਆਂ, ਇੱਕ ਉਹ ਪਈ ਹੈ ਬੋਤਲ, ਤੇ ਬੜਾ ਬੁਰਾ ਹਾਲ ਹੈ। ਆਹ ਪੈਕਟ ਜਿਹੇ ਵੀ ਇੱਥੇ ਹੀ ਸੁੱਟ ਜਾਂਦੇ ਆ ਬੰਦੇ। ਆਹ ਦੇਖ ਲਓ ਇੱਧਰ, ਬੜਾ ਬੁਰਾ ਹਾਲ। ਸੋਹਣੀ ਜਗ੍ਹਾ ਹੈ, ਪਰ ਲੋਕ ਉਹ ਨਹੀਂ ਨਾ ਕਰਦੇ, ਸਫਾਈ ਨਹੀਂ ਰੱਖਦੇ।
ਸਫਾਈ ਰੱਖਦੀ ਇੱਧਰ।
ਹਾਂ, ਕੇਅਰ ਨਹੀਂ ਕਰਦੇ ਲੋਕ ਕਿ ਚਲੋ ਬੰਦਾ ਆਂਦਾ ਪਰਿਵਾਰ ਨਾਲ, ਖਾ ਕੇ ਆਪਣਾ ਨਿਕਲ ਜਾਵੇ, ਸਫਾਈ ਕਰ ਜਾਵੇ, ਨਾਲ ਲੈ ਜਾਵੇ, ਉਹ ਅੱਗੇ ਪਾ ਦੇਵੇ ਉੱਪਰ ਜਾ ਕੇ।
ਖਾ ਪੀ ਕੇ ਆਪਣਾ ਨਿਕਲ ਜਾਏ ਘਰਾਂ ਨੂੰ। ਉਹ ਦੇਖੋ ਸਾਹਮਣੇ ਪਿਆ ਜੀ ਗੰਦ।
ਹਾਂ, ਉਹ ਦੇਖਿਆ ਸੀ ਪਿੱਛੇ, ਉਹ ਪਿਆ ਸੀ ਇੱਕ ਉੱਥੇ। ਹਾਂ, ਬਿਲਕੁਲ, ਬਿਲਕੁਲ, ਬਹੁਤ ਬੁਰਾ ਹਾਲ ਹੈ। ਫਿਰ ਇੱਥੇ ਦੀ?
ਲੋਕਲ ਹੀ ਹੈ ਵੀਰ ਜੀ।
ਅੱਛਾ, ਲੋਕਲ ਹੈ ਤੁਸੀਂ। ਠੀਕ। ਮੈਂ ਦੇਖਿਆ ਤੁਹਾਨੂੰ ਫੜਦੇ ਮੱਛੀ ਨਾ, ਮੈਂ ਕਿਹਾ ਵੀ ਮੈਂ ਜਾ ਕੇ ਗੱਲਬਾਤ ਕਰਦਾ ਵੀ ਚੱਲ ਲੋਕਲ ਨਾਲ ਬੰਦਾ ਆਹੀ ਹੁੰਦਾ ਇੱਥੇ।
ਹਾਂ ਜੀ।
ਲੋਕ ਤਾਂ ਉਰੇ ਦਾਰੂ ਸ਼ਰਾਬਾਂ ਪੀ ਕੇ ਮੁੜ ਜਾਂਦੇ ਆ।
ਰੋੜ ਦਿੰਦੇ ਆ।
ਘੁੰਮਣਾ ਫਿਰਨਾ ਦਾ ਇਹ ਹੁੰਦਾ ਵੀ ਤੁਹਾਡੇ ਨਾਲ ਮੈਂ ਗੱਲ ਕਰੀ, ਚਾਰ ਗੱਲਾਂ ਤੁਹਾਡੇ ਤੋਂ ਪਤਾ ਲੱਗਦੀਆਂ, ਹਨਾ?
ਹਾਂ ਜੀ। ਹਾਂ ਜੀ।
ਤੇ ਥੋੜਾ ਜਿਹਾ ਏਰੀਆ ਬਾਰੇ ਪਤਾ ਲੱਗਦਾ ਬੰਦੇ ਨੂੰ।
ਬਾਰੇ ਪਤਾ ਲੱਗ ਜਾਂਦਾ ਹੈ।
ਹਾਂ, ਇਹ ਕੰਮ ਹੈ ਨਾ ਵੀ ਇੱਥੇ ਚਲੋ ਖਾ ਪੀ ਕੇ, ਖਾਂਦਾ ਪੀਂਦਾ ਚਲੋ ਹਰੇਕ ਕੋਈ ਬੰਦਾ, ਪਰ ਆਹ ਚੀਜ਼ਾਂ ਨਹੀਂ ਨਾ ਹੋਣੀਆਂ ਚਾਹੀਦੀਆਂ, ਆਹ ਜਿਹੜੀਆਂ ਵੀ ਖਾ ਕੇ ਇੱਥੇ ਭੰਨ ਕੇ ਬੋਤਲ ਚਲੇ ਜਾਵੇ।
ਹਾਂ ਜੀ। ਆਹ ਦੇਖ ਲਓ, आपके सामने इकट्ठी करके रख दी।
ਨਾ, ਨਾ, ਤੁਸੀਂ ਤਾਂ ਬੜਾ ਵਧੀਆ ਹਾਂ, ਇਹ ਬੜਾ ਵਧੀਆ ਕੰਮ ਕਰ ਰਹੇ ਆ ਇਹ ਤੇ, ਕਿਉਂਕਿ ਆਹ ਬੋਤਲਾਂ ਕਿਸੇ ਦੇ ਪੈਰ 'ਚ ਵੱਜ ਸਕਦੀਆਂ ਸੀ, ਅੱਗੇ ਪਾਣੀ 'ਚ ਰੁੜ ਕੇ ਜਾਣਗੀਆਂ, ਪਤਾ ਨਹੀਂ ਕਿਹੜਾ ਨੁਕਸਾਨ ਕਰਨਗੀਆਂ ਕਿਸੇ।
ਜਾਂਦੇ ਵੇਚ ਦੇਣਾ ਹੈ ਜੀ। ਜਾਨਵਰ ਹੀ ਘੁੰਮਦੇ ਹੈ ਜੀ।
ਹਾਂ, ਬਿਲਕੁਲ, ਜਾਨਵਰ ਨੂੰ ਪਤਾ ਨਹੀਂ ਨਾ, ਜਾਨਵਰ ਦੇ ਪੈਰ 'ਚ ਵੱਜੇ ਜਾਂ ਕੁਛ ਹੋਵੇ।
ਜਾਨਵਰ ਘੁੰਮ ਰਹੇ ਹੈ ਜੀ। जानवर थोड़ी बहुत बोल के बताएगा जी।
ਹਾਂ, ਬਿਲਕੁਲ, ਬਿਲਕੁਲ, ਬਿਲਕੁਲ। ਬੜਾ ਵਧੀਆ ਕੰਮ ਕਰ ਰਹੇ ਤੁਸੀਂ ਇਹ ਬੋਤਲਾਂ। ਚਲੋ।
ਇਕੱਠੀ ਕਰ ਲਈ ਵੀਰ ਜੀ।
ਨਾ, ਨਾ, ਬਹਾਨੇ ਨਾਲ ਬੰਦਾ ਲੈ ਜਾਂਦਾ। ਇੱਕ ਉਹ ਪਈ ਹੈ ਪਰੇ, ਉਹ ਵੀ ਕੱਢ, ਆਹ ਨਾਲੇ ਪਈ ਹੈ।
ਹਾਂ, ਕੋਈ ਨਹੀਂ, ਚੱਕ ਲਾਂਗੇ।
ਹਾਂ, ਠੀਕ ਹੈ। ਆਹ ਹਰੀ ਜਿਹੀ ਪਈ ਹੈ ਇੱਕ, ਮੇਰੇ ਖਿਆਲ ਬੋਤਲ ਹੀ ਹੈ। ਆਹ ਦੇਖੋ, ਇਹ ਬਹਾਨੇ ਨਾਲ ਸਫਾਈ ਵੀ ਹੋ ਜਾਂਦੀ ਹੈ ਇੱਥੇ। ਤੇ ਆਹ ਦੇਖੋ, ਪਾਣੀ ਦੇ ਵਿੱਚ ਬੋਤਲ ਏਦਾਂ ਸੁੱਟ ਕੇ ਲੋਕੀ ਚਲੇ ਜਾਂਦੇ ਨੇ।
ਉਹ ਕੋਈ ਫਾਇਦਾ ਨਹੀਂ ਹੈ ਜੀ।
ਨਹੀਂ, ਨਹੀਂ, ਬੁਰਾ ਹਾਲ ਹੈ ਲੋਕਾਂ ਦਾ ਏਦਾਂ। ਆਓ ਤੁਸੀਂ ਆਹ ਕੁਦਰਤ ਨੂੰ ਆਪਣਾ ਆਨੰਦ ਮਾਣੋ ਕੁਦਰਤ ਦਾ। ਇਹ ਤਾਂ ਨਾ ਕਰ ਵੀ ਅੱਜ ਤੱਕ ਗੰਦ ਪਾ ਕੇ। ਆਹ ਦੇਖੋ ਹੁਣ ਤੁਸੀਂ ਸਫਾਈ ਕਰੀ ਇਹਦੇ ਬਹਾਨੇ ਨਾਲ। ਹਾਂ, ਵਧੀਆ ਗੱਲ ਹੈ। ਇੱਥੇ ਵੇਖਣ ਨੂੰ ਤੁਹਾਨੂੰ ਇੰਜ ਲੱਗਦਾ ਹੋਵੇਗਾ ਕਿ ਇਹ ਸਾਰਾ ਅੱਗੇ ਪਰਲੇ ਪਾਸੇ ਜੰਗਲ ਹੈ, ਪਹਾੜ ਹੈ, ਪਰ ਇੱਥੇ ਜਿਹੜੀ ਬਾਈਕ ਮੈਂ ਤੁਹਾਨੂੰ ਦਿਖਾਈ ਸੀ ਪਾਣੀ ਚੋਂ ਲੰਘਦੇ ਆ, ਅਸਲ 'ਚ ਉਹ ਰਸਤਾ ਹੈ ਸ਼ਾਰਟਕਟ, ਇਹ ਵਾਲਾ ਰਸਤਾ ਸ਼ਾਰਟਕਟ ਹੈ। ਉਤਲੇ ਪਾਸੇ ਪਿੰਡ ਹੈ ਜੀ, ਇਹ ਇੱਕ ਪਿੰਡ ਵਸਿਆ ਹੋਇਆ। ਮੇਨ ਰੋਡ ਇੱਧਰੋਂ ਆਉਂਦੀ ਹੈ, ਪਰ ਉਹਨਾਂ ਨੂੰ ਕਾਫੀ ਲੰਬਾ ਉੱਧਰੋਂ ਚੱਕਰ ਲਾ ਕੇ ਆਉਣਾ ਪੈਂਦਾ ਆਪਣੇ ਪਿੰਡ। ਇਸ ਕਰਕੇ ਉਹ ਸ਼ਾਰਟਕਟ ਲੈ ਕੇ ਇੱਧਰੋਂ ਆ ਕੇ ਆ ਵਿੱਚ ਦੀ ਆਪਣੇ ਪਿੰਡ 5 ਮਿੰਟਾਂ ਦੇ ਵਿੱਚ ਪਹੁੰਚ ਜਾਂਦੇ ਆ। ਸੋ ਇਹ ਸੀ ਇੱਕ ਇਨਫੋਰਮੇਸ਼ਨ। ਇਹ ਨਾ ਸੋਚਿਓ ਕਿ ਪਰਲੇ ਪਾਸੇ ਕੋਈ ਜੰਗਲ ਹੈ, ਉੱਪਰ ਪਿੰਡ ਵਸਿਆ, ਪਲੇਨ ਏਰੀਆ। ਵਾਪਸੀ 'ਚ ਤਾਂ ਮੈਂ ਕੋਈ ਵੀਡੀਓ ਬਣਾਣੀ ਨਹੀਂ ਰਸਤੇ ਦੇ ਵਿੱਚ, ਕਿਉਂਕਿ ਉਹ ਸੇਮ ਰਸਤਾ ਹੈ, ਉਹ ਜਿਹੜਾ ਤੁਹਾਨੂੰ ਹੁਣ ਵੀਡੀਓ ਦੇ ਵਿੱਚ ਚੱਲਦੇ ਦਿਖਾਇਆ। ਲਓ ਜੀ, ਇਹ ਸੀ ਬੁਰਜ ਕੋਟੀਆ, ਤੁਹਾਨੂੰ ਦਿਖਾਇਆ ਅੱਜ। ਪਹਿਲਾਂ ਚੰਡੀ ਮੰਦਰ ਰੇਲਵੇ ਸਟੇਸ਼ਨ ਦਿਖਾਇਆ, ਉਸ ਤੋਂ ਬਾਅਦ ਚੰਡੀ ਮਾਤਾ ਦਾ ਮੰਦਿਰ, ਜਿਨ੍ਹਾਂ ਦੇ ਨਾਂ ਤੇ ਚੰਡੀਗੜ੍ਹ ਸ਼ਹਿਰ ਦਾ ਨਾਮ ਪਿਆ। ਉਸ ਤੋਂ ਬਾਅਦ ਤੁਹਾਨੂੰ ਬੁਰਜ ਜਿਹੜਾ ਉੱਪਰ ਕਿਲ੍ਹਾ ਬਣਿਆ ਹੋਇਆ ਸੀ ਬੁਰਜ ਕੋਟੀਆ ਪਿੰਡ ਦੇ ਉਤਲੇ ਪਾਸੇ, ਉਹ ਦਿਖਾਇਆ। ਤੇ ਉਸ ਤੋਂ ਬਾਅਦ ਇਹ ਜਿਹੜਾ ਵਾਟਰਫਾਲ, ਬੁਰਜ ਕੋਟੀਆ ਵਾਟਰਫਾਲ, ਉਹ ਦਿਖਾਇਆ। ਤੇ ਸਾਰੇ ਇਹ ਤੁਹਾਨੂੰ ਇੰਜੋਏ ਕਰਵਾਈਆਂ ਚੀਜ਼ਾਂ। ਸੋ ਇਸ ਵਲੌਗ ਨੂੰ ਹੁਣ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਤੇ ਕਮੈਂਟਸ 'ਚ ਦੱਸਿਓ ਕਿੱਦਾਂ ਦਾ ਲੱਗਿਆ। ਵਧੀਆ ਪਲੇਸ ਸੀ, ਤੁਸੀਂ ਆਉਣਾ ਚਾਹੁੰਦੇ ਹੋ ਤਾਂ ਆ ਸਕਦੇ ਹੋ। ਮੈਥੋਂ ਕੋਈ ਪੁੱਛਣਾ ਚਾਹੁੰਦੇ ਹੋ ਇਸ ਜਗ੍ਹਾ ਦੇ ਬਾਰੇ ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਮੈਸੇਜ ਵੀ ਕਰ ਸਕਦੇ ਹੋ। ਤੇ ਹੁਣ ਵਾਪਸੀ ਕਰਦੇ ਹਾਂ, ਟਾਈਮ ਕਾਫੀ ਹੋ ਚੁੱਕਿਆ, ਘੰਟਾ ਡੇਢ ਘੰਟਾ ਮੈਨੂੰ ਜਾਣ ਨੂੰ ਵਾਪਸੀ 'ਚ ਲੱਗ ਜਾਣਾ। ਤੇ ਅੱਜ ਦੀ ਸਾਈਕਲਿੰਗ ਇਹ ਸੀ, ਕਾਫੀ ਸਫ਼ਰ ਸੀ, ਤਕਰੀਬਨ 50 ਕਿਲੋਮੀਟਰ ਦਾ ਸਫ਼ਰ ਜਿਹੜਾ ਅੱਜ ਦਾ ਮੇਰਾ ਉਹ ਰਹਿਣਾ। ਸੋ ਫਿਰ ਮਿਲਾਂਗੇ ਤੁਹਾਨੂੰ ਇੱਕ ਨਵੇਂ ਸਫ਼ਰ ਦੇ ਨਾਲ। ਜਿਉਂਦੇ ਵਸਦੇ ਰਹੋ, ਉਦੋਂ ਤੱਕ ਸ਼ੱਬਾ ਖੈਰ, ਸਤਿ ਸ੍ਰੀ ਅਕਾਲ, ਨਮਸਤੇ, ਆਦਾਬ, ਬਾਏ ਬਾਏ।